ਟਿਕਾਣੇ ਜੇ ਤੇ ਆ ਕੇ ਦੱਸ।
ਘੱਟ ਦੇ ਦਿਓ 2000 ਰੁਪਇਆ।
2000 ਵਾਲੀ ਰੜਕ ਹੁੰਦੀ ਤਾਂ ਐਡੇ ਸੌਦੇ 'ਚ ਬੰਦਾ 2000 ਦੀ ਖਾਤਰ ਖੜੂਗਾ?
ਫਿਰ ਚੱਲ ਇੱਕ ਤੀਹ ਦੇ ਕਰ ਦਿਓ ਜੀ।
ਨਹੀਂ ਬਹੁਤ ਬੁਰਾ।
80,000 ਦੇ ਪਾ, ਮੈਂ ਉਹਨੂੰ ਨਹੀਂ ਪਾਉਂਦਾ।
ਬਾਬਾ ਜੀ, ਮੈਂ ਕੀ ਕਰੂੰਗਾ?
ਪੈਸੇ ਬਹੁਤ ਲੱਗ ਗਏ।
ਮੈਂ ਕੀ ਕਰੂੰਗਾ ਬਾਬਾ ਜੀ?
ਹਾਂ, ਬਹੁਤ ਲੱਗੇ ਕਿਉਂਕਿ
ਪੰਜ ਮਿੰਟ ਛੋਟੇ ਆ।
80,000 ਦੇ।
ਚੱਕਰ ਕੀ ਆ?
ਚੱਲ ਇੱਕ ਵੀਹ ਦੇ ਕਰ ਦਿਓ ਜੀ ਫਿਰ।
ਬਾਬਾ ਜੀ ਜੇ ਹੁੰਦੇ ਅਸੀਂ ਕਿਸੇ ਦੇ ਦੋਖੀ ਨਹੀਂ।
ਬਾਬਾ, ਗੱਲ ਹੋ ਗਈ ਗਿਆ ਜੀ।
ਹਾਂ,
ਫਿਰ ਸੌਦਾ ਤੁਸੀਂ ਕਰੋ, ਆਪਣੇ ਵਿੱਚ ਥੋੜੇ ਬੋਲਦੇ ਨਹੀਂ।
ਹਾਂ, ਇਹ ਪੂਰੇ ਦੀ ਝਾਕ ਕਰਦਾ।
ਇਹ ਲੱਖ ਹੀ ਜਾ ਕਰਦਾ ਹੈ।
ਉਹ ਨਹੀਂ ਵਿਕਣੇ ਲੱਖ ਦੇ।
ਉਹ ਛੱਡ ਪਰੇ ਗੱਲ ਆ।
ਉਹ ਨਹੀਂ ਬਾਈ, ਹਾਂ।
ਮੁੱਲ ਲਾਇਆ ਆਪਾਂ।
ਹਾਂ, ਇਹ ਵੀ ਮੇਮਣੇ ਨੂੰ ਦੇਖ, ਉਹ ਵੀ ਮੇਮਣਾ ਦੇਖ।
ਆ ਫਿਰ ਤਿੰਨ ਨੇ।
ਮੇਰੀ ਗੱਲ ਸੁਣ ਲੈ ਭਰਾ ਮੇਰੇ, ਅਸੀਂ ਤੇਰੇ
ਉਹ ਫਿਰ ਤੈਨੂੰ
ਉਹ ਚਾਰ ਆ ਗੁਰੂ, ਆ ਦੇਖ ਫੜ ਕੇ ਦੇਖ ਆ ਲਿੱਸਾ ਮੇਮਣਾ ਕਿੰਨਾ ਗਾ।
ਦੋਖੀ ਨਹੀਂ, ਤੇਰਾ ਮਾਲ ਇਕੱਠਾ ਵਿਕਦਾ, ਬਹੁਤ ਚੰਗਾ ਰਹੇਗਾ। ਜੇ ਇਹਨਾਂ ਚੋਂ ਇੱਕ ਜਾਂ ਦੋ ਵੇਚਤੇ ਚੰਗੇ, ਫੇਰ ਤੇਰਾ ਮਾਲ ਨਹੀਂ ਤੜਾ ਵਿਕਣਾ।
ਮੇਰੇ ਹਾਂ ਬਈ, ਫੜਾ ਦੇ, ਫੜਾ ਦਈਏ।
ਫਿਰ ਨਹੀਂ ਇਹ
ਉਹ ਸਾਰਾ ਕੁਝ ਦੇਖ ਤੇਰੇ ਸਾਹਮਣੇ ਖੜੇ ਆ, ਨਿੱਕੇ ਵੀ ਖੜੇ ਆ, ਵੱਡੇ ਵੀ, ਜੋ
ਉਹਦਾ ਵਿੱਚ ਹੀ ਆ ਗਿਆ ਯਾਰ ਹੁਣ।
ਜਿੰਨੇ ਵੱਡੇ ਆ ਉਹਨੇ ਛੋਟੇ ਆ, ਠੀਕ ਹੈ ਕਿ ਨਹੀਂ?
ਵੀ।
ਤੂੰ ਆਪਦਾ ਦਰਾ, ਤੂੰ ਆਪ ਮਿਲਾ, ਉਹਨੇ ਮੰਗ ਲਿਆ, ਕੋਈ ਚੱਕਰ ਨਹੀਂ, ਉਹਦੀ ਚੀਜ਼ ਹੈ।
ਉਹੀ ਕਹਿੰਦੇ ਵੀ ਰਮਜ਼ਾਨ ਅਗਲੇ ਨੇ ਦੱਸਤਾ, ਤੂੰ ਕਹਿੰਦਾ ਵੀ 2.5 ਮੰਗਦੇ ਆ, ਉਹਨਾਂ ਨੇ ਹੁਣ 1.5 ਕਹਿਤਾ ਵੀ 1.5 ਲੱਖ ਰੁਪਈਆ, ਤੇ ਤੂੰ ਦੱਸ ਹੁਣ ਵੀ ਕੀ ਦਿੰਨਾ।
ਬਸ ਛੱਡਣਾ ਹੈ। ਹਾਂ,
ਤੂੰ ਆਪਦਾ ਲਾ।
ਇਹਦਾ ਲਾਏ ਦਿੱਤੇ ਤੇ ਗੱਲ ਬਣਨੀ ਆ, ਤੂੰ ਚਾਹੇ 2 ਰੁਪਈਏ ਕਹਿ।
ਬਸ।
75,000 ਦੇ ਪਾ ਲਾਂਗੇ, 75,000 ਦੇ
ਹਾਂਜੀ ਹਾਂਜੀ, 75,000 ਕਹਿੰਦੇ ਆ ਜੀ ਇਹ। ਕੋਈ ਨਹੀਂ, ਸੈਰ ਨਾ ਮਾਰੋ, ਇੱਧਰ ਗੱਲ ਸੁਣੋ।
ਬਾਈ ਉਹ ਛੋਟੇ
ਹਾਂਜੀ ਹਾਂਜੀ।
ਤੁਸੀਂ 1.5 ਕਹਿ ਭੱਜੇ ਨਹੀਂ, ਠੀਕ ਹੈ ਨਾ? ਇਹਨਾਂ ਨੇ 75 ਕਹਿ ਭੱਜਣਾ, ਤੁਸੀਂ ਵੀ ਨਹੀਂ। ਖੜ ਕੇ ਗੱਲ ਕਰੋ, ਫੇਰ ਸੌਦਾ ਹੋਣਾ।
ਵਿੱਚ ਮੈਂ ਪਤਾ ਕੀ ਚੱਕਰ ਹੈ ਜੀ, ਵਿੱਚ ਦੇਖੋ ਹੁਣ ਆ ਵੀ ਤਿੰਨ ਇੱਕੋ ਹੀ ਮੇਲ ਦੇ ਹੁੰਦਾ ਨਾ, ਆਪਾਂ ਤੁਹਾਨੂੰ ਕਹਿੰਦੇ ਨਹੀਂ ਤਾਂ ਮਤਲਬ ਫਿਰ ਉਸ ਹਿਸਾਬ ਨਾਲ ਸੌਦਾ ਕਰਦਾ।
ਆ ਮੇਮਣੇ ਹੱਥ ਮਾਰੀ, ਉਹ ਮੇਮਣੇ ਦੇ ਹੱਥ ਮਾਰੀ ਮਾੜੀ
ਫਿਰ ਇੱਕ ਆ ਵੀ
ਬੋਲੋ ਬੋਲੋ।
ਜਾ ਵੀ ਬੱਚੇ।
ਓਏ ਇਹ ਨਾ, ਮੇਰੀ ਗੱਲ ਸੁਣੋ
ਉਹੀ ਗੱਲ ਕਰਦਾ, ਇਹੀ ਮੇਲ ਤੇ ਸਾਰੇ ਹੁੰਦਾ ਨਾ ਜੀ।
ਬਾਈ, ਇਹ ਦੜੇ ਹੀ ਪੈ ਜਾਂਦਾ ਬਾਈ।
ਇੱਕ ਮਿੰਟ, ਇਹ ਦੋ ਤਿੰਨਾਂ ਨੂੰ ਨਾ ਦੇਖੋ, ਬਾਕੀ ਵੀ ਦੇਖੋ ਰਲਾ ਮਿਲਾ ਕੇ।
ਮੈਂ ਉਹੀ ਗੱਲ ਕਰਦਾ, ਇਹੀ ਮੇਲ ਆ ਚਾਰ ਬੱਚਾ ਤੁਸੀਂ ਦੇਖੋ, ਆਹ ਪੰਜਵਾਂ ਬੱਚਾ, ਇਹ ਵੀ ਥੋੜਾ ਜਿਹਾ ਨਰਮ ਹੈ।
ਹਾਂ, ਇੱਕ ਉਹ।
ਬਸ ਆਹ ਪੰਜ ਬੱਚੇ ਨੇ, ਪੰਜ ਬੱਚੇ ਆ, ਪੰਜ ਤੁਹਾਡਾ ਨਰਮ ਹੈ।
ਹਾਂ,
ਪੰਜ ਨਰਮ ਨੇ, ਪੰਜ ਗਰਮ ਨੇ। ਜੇ ਉਸ ਹਿਸਾਬ ਨਾਲ ਦੇਖੀਏ ਤੇ ਟਿਕਾਣੇ ਤੇ ਆ ਕੇ ਮੁੱਲ ਕਹੂਗਾ ਤੁਹਾਡਾ, ਸੌਦਾ ਹੋ ਜੂ, ਸੌਦਾ ਹੋ ਜਾਣਾ।
ਹਾਂ, ਉਹ ਹਿਸਾਬ ਨਾਲ ਚਲੋ,
ਇਹ ਮੈਂ ਤੁਹਾਨੂੰ ਦੱਸਤਾ, ਵੀਡੀਓ ਬਣਦੀ ਹੈ, ਲਾਈਵ ਚੱਲਦਾ, ਸੌਦਾ ਹੋ ਜੂਗਾ, ਪਰ ਟਿਕਾਣੇ ਤੇ ਆ ਜਾਓ।
ਕੈ ਨੇ ਬੱਕਰੀਆਂ?
ਜਾਂ ਫਿਰ ਐ ਕਰੋ, ਤੁਸੀਂ ਪੰਜ ਇਹ ਅੱਡ ਕੱਢ ਕੇ ਦੱਸ ਦਿਓ, ਪੰਜ ਉਹਦਾ ਅੱਡ ਕੱਢ ਕੇ ਦੱਸ ਦਿਓ।
ਇਹਨੂੰ ਵੀ ਟਿਕਾਣੇ ਤੇ ਲਿਆਵਾਂਗੇ।
ਨਹੀਂ, ਇਕੱਠੇ ਹੀ ਬਹੁਤ।
ਹਾਂ, ਤੇ ਫਿਰ ਉਸੇ ਹਿਸਾਬ ਨਾਲ ਦੱਸੋ ਨਾ।
ਚਲੋ ਟਿਕਾਣੇ ਤੇ ਦੱਸੋ ਤੁਸੀਂ ਸਾਰਾ ਕੁਝ ਛੱਡ ਕੇ ਵੀ ਇੰਨੇ ਨੂੰ ਦੇਣੇ ਅਸੀਂ।
ਕੈ ਨੇ ਉਹ?
ਇਹ ਤਾਂ ਪੱਕਾ ਬੰਦਾ, ਸਾਨੂੰ ਪਤਾ, ਇਹਦੀ ਸੱਟ ਅਸੀਂ ਮਰਵਾ ਦੇਣੀ ਆ।
10 ਬੱਚੇ ਐ।
ਠੀਕ ਹੈ ਕਿ ਤਰਸੇਮ ਸਿੰਘ?
ਬੱਕਰੇ ਬੱਕਰੀ
ਸਹੀ ਆ।
ਤੇ ਤੁਸੀਂ ਆਏ ਹੋ ਪਹਿਲੀ ਵਾਰੀ, ਧੱਕਾ ਤੁਹਾਡੇ ਨਾਲ ਵੀ ਨਹੀਂ ਕਰਨਾ,
ਨਹੀਂ ਨਹੀਂ, ਦੋ ਕੁ ਛੱਡ ਕੇ
ਠੀਕ ਹੈ ਜੀ।
ਪਰ ਇਹ ਨਾ ਕਹਿ ਦਿਓ ਵੀ ਪਤਾ ਨਹੀਂ ਬੰਦੇ ਇਕੱਠੇ ਹੋ ਗਏ ਜੀ, ਇਹ ਵਪਾਰੀ ਇਕੱਠੇ ਖਾਣੀ ਰਲੇ ਹੋਣਗੇ।
ਚੱਲ ਇਹ ਤਾਂ ਮਤਲਬ ਸੌਦੇਬਾਜ਼ੀ
ਅਸੀਂ ਤਾਂ ਮੰਡੀ ਦੇ
ਨਹੀਂ, ਜਿੰਨਾ
ਜੇ ਹੁੰਦੇ ਆ।
ਓਨਰ ਆ, ਸਾਨੂੰ ਤਾਂ ਖੁਸ਼ੀ ਹੁੰਦੀ ਆ ਜੇ ਸੌਦਾ ਹੋਵੇ, ਜਿਹੜਾ ਬੰਦਾ ਲੈ ਕੇ ਆਇਆ ਉਹਦਾ ਮਾਲ ਵਿਕੇ, ਜਿਹੜਾ
ਜਿੰਨਾ ਤਣਾ ਬਾਬਾ ਜੀ, ਬਸ ਤੁਸੀਂ ਲਾਹੋ ਕਰ ਦੋ।
ਕੀ ਹਾਲ ਹੈ ਜੀ?
ਖਰੀਦਣ ਆਇਆ ਉਹਨੂੰ ਮਾਲ ਮਿਲੇ।
ਰਾਹ ਪਾ, ਰਾਹ ਪਾ, ਕਰਾ ਮਿੰਟ ਮਾਰੋ, ਰਾਹ ਪਾ।
ਹਾਂ, ਬੋਲ ਟਿਕਾਣੇ ਤੇ।
ਚੱਕ ਦੇ ਮੋੜੀ।
ਮੈਂ ਤਾਂ ਦੱਸਤਾ ਜੀ।
ਨਹੀਂ, ਟਿਕਾਣੇ ਤੇ ਨਹੀਂ ਹੈਗਾ ਹਜੇ, ਹਜੇ ਫਰਕ ਆ ਤੇਰਾ।
ਬਸ ਦੋ ਦੋ
ਕਿੰਨੇ ਲਾਏ ਨੇ ਬਾਬਾ? ਕਿੰਨੇ ਮੰਗਦਾ ਇਹ?
ਇਹ ਡੇਢ ਮੰਗਦਾ, ਇਹਨਾਂ ਨੇ 75 ਲਾਇਆ,
10 ਨਾਗ ਨੇ ਜੀ।
ਕਹਿ ਮੰਗਦੇ?
10 ਨਾਗਾ।
10 ਲੱਖ ਯਾਰ, ਵਿੱਚ ਪੰਜ ਛੋਟੇ ਵੀ
1.5 ਲੱਖ।
ਮੈਂ ਪੰਜ ਛੋਟੇ ਵੀ ਆ, ਦੇਖ ਪੰਜ ਬੱਚ
ਹਾਂ,
ਇਹਦੇ ਦੇਖ, ਪੰਜ
ਕੇ ਹੱਥ ਮਾਰ।
ਬਾਈ ਥੋੜੇ ਬਾਈ ਬਾਲੇ ਨੇ ਯਾਰ।
ਛੋਟੇ ਵੀ ਆ ਦੇਖ। 75,000 ਲੱਗ ਗਿਆ, 45 ਕਰ ਲੋ।
ਉਹ ਕੋਈ ਨਹੀਂ, ਫਿਰ ਲੱਗਦਾ ਕਿ ਖੜ ਜਾ।
ਹਾਂ,
ਉਹ ਮੇਮਣੇ ਫੜ ਕੇ ਦੇ, ਬਾਹਰ ਕੱਢ ਲੈ ਮੇਮਣੇ ਫੜ ਕੇ ਦੇ।
ਉਹ ਯਾਰ ਬਿੱਟੂ ਸਾਰਾ ਕੁਝ ਦੇਖ ਲਿਆ,
ਦੇਖ ਆ ਤੇ ਦਿਖਾਤਾ ਇਹਦੇ ਦੇਖ ਲੈ।
ਹਾਂ, ਪੰਜ ਪੰਜ ਮੇਮਣੇ ਵੱਡੇ ਆ, ਪੰਜ ਛੋਟੇ ਆ।
ਛੋਟੇ ਵੀ ਦੱਸਤੇ ਉਹਨੂੰ, ਵੱਡੇ ਵੀ ਦੱਸਤੇ, ਠੀਕ ਹੈ ਨੀ?
ਦੋ ਆ ਸਾਰੇ।
ਆ ਪੰਜ ਵੱਡੇ ਵੀਰੇ, ਪੰਜ ਛੋਟੇ ਆ।
ਉਹੀ ਵੀਰੇ ਪੰਜ ਹੈਗੇ, ਪੰਜ ਆ
ਸੱਤ
ਆ ਬੱਕਰਾ ਵਿੱਚ ਹੈਗਾ।
ਦੇਖਾ ਮਾਰਦੇ ਆ ਪੰਜ।
ਨਹੀਂ ਜੀ, ਇਹ ਬੱਕਰਾ ਲੱਗਾ।
ਸੱਤ 2 3 4 5 6 7।
ਬੱਕਰਾ ਵਿੱਚ ਹੀ ਪਾ ਦੂ ਬਾਈ, ਕੋਈ ਗੱਲ ਨਹੀਂ।
ਤਿੰਨ ਨਰਮਾ
ਉਹ ਬਾਈ ਤਿੰਨ ਨਹੀਂ, ਹੱਥ ਮਾਰ ਕੇ
ਇਹਨੇ ਨਰਮ ਆ ਵੀ
ਤੂੰ
ਦੇਖ ਇਹਨੂੰ,
ਬੱਚਾ ਨਰਮ ਆ
ਯਾਰ ਇੱਕ ਮਿੰਟ, ਆ ਵੀ ਤੇਰਾ ਹੀ ਆ।
ਐਵਰੇਜ ਨਹੀਂ ਇਹਨੂੰ।
ਤੇਰੇ ਸਾਹਮਣੇ।
ਨਹੀਂ,
ਚਲੋ ਫੇਰ ਕਰ ਦਸਾਂ ਦਾ ਹੀ ਨਿਬੇੜ। ਟਿਕਾਣੇ ਜੇ ਤੇ ਆ ਕੇ ਦੱਸ।
ਘੱਟ ਦੇ ਦਿਓ 2000 ਰੁਪਇਆ।
2000 ਵਾਲੀ ਰੜਕ ਹੁੰਦੀ ਤਾਂ ਐਡੇ ਸੌਦੇ 'ਚ ਬੰਦਾ 2000 ਦੀ ਖਾਤਰ ਖੜੂਗਾ?
ਫਿਰ
ਤੂੰ ਵੀ ਇਹ ਦੱਸੋ 2000 ਦਾ ਕੀ ਆ? 2-200 ਰੁਪਈਆ ਨਾਗ ਮਗਰ ਘਟਣਾ ਸੀ ਅਗਲੇ ਨੇ, ਥੋੜੀ ਕਹਿਣੇ 200 ਦੀ ਖਾਤਰ।
ਉਹ ਬਾਈ ਯਾਰ ਤੂੰ ਯਾਰ ਇੱਕ ਲੱਖ ਰੁਪਏ ਘੜ ਮੈਂ ਝੂਠ ਬਣਦੇ ਤੇਰੀ ਇੱਕ ਵਾਰ ਜੀ ਯਾਰ ਕੱਲ ਮੈਂ ਮਿਨੀ ਮੀ ਪਈ ਖੜਾਂਗਾ ਇੱਕ ਵਾਰ ਜੀ ਨਿਬੇੜ ਦੇ ਕੰਮ।
ਪੱਕਾ ਹੀ ਪਟਾਕਾ ਮਾਰ, ਜਿਵੇਂ ਇਕੱਠਾ ਮਾਲ ਵੇਚਣਾ ਆ ਇਕੱਠਾ ਹੀ ਥੋਕ ਵੀ ਇਦੋਂ ਘੱਟ ਮੈਂ ਦੇਣਾ ਨਹੀਂ ਗਿਆ ਜੀ ਇੰਨੇ ਦਾ ਤਾਂ।
ਇੱਕ ਵਾਰ ਜੀ ਨਿਬੇੜ ਦੇ ਕੋਈ
ਪਤਾ ਮਾਲਕ ਨੂੰ, ਪਤਾ ਮਾਲਕ ਨੂੰ ਹੁੰਦਾ ਹੀ ਆ।
ਚੱਲ ਇੱਕ ਤੀਹ ਦੇ ਕਰ ਦਿਓ ਜੀ।
ਨਹੀਂ, ਬਹੁਤ ਬੁਰਾ ਹੈ।
80,000 ਦੇ ਪਾ, ਮੈਂ ਉਹਨੂੰ ਨਹੀਂ ਪਾਉਂਦਾ।
ਬਾਬਾ ਜੀ, ਮੈਂ ਕੀ ਕਰੂੰਗਾ?
ਪੈਸੇ ਬਹੁਤ ਲੱਗ ਗਏ।
ਮੈਂ ਕੀ ਕਰੂੰਗਾ ਬਾਬਾ ਜੀ?
ਹਾਂ, ਬਹੁਤ ਲੱਗੇ ਕਿਉਂਕਿ
ਪੰਜ ਮਿੰਟ ਛੋਟੇ ਆ।
80,000 ਦੇ।
ਚੱਕਰ ਕੀ ਆ,
ਚੱਲ ਇੱਕ ਵੀਹ ਦੇ ਕਰ ਦਿਓ ਜੀ ਫਿਰ।
ਬਾਬਾ ਜੀ ਜੇ ਹੁੰਦੇ ਅਸੀਂ ਕਿਸੇ ਦੇ ਦੋਖੀ ਨਹੀਂ।
ਬਾਬਾ ਗੱਲ ਹਾਂ ਕਿ ਗਿਆ ਜੀ ਫਿਰ ਸੌਦਾ ਤੁਸੀਂ ਕਿਉਂ ਆਪਣੇ ਵਿੱਚ ਤੁਹਾਡੇ ਬੋਲਦੇ ਨਹੀਂ।
ਹਾਂ ਹਾਂ, ਇਹ ਪੂਰੇ ਦੀ ਝਾਕ ਕਰਦਾ ਨਹੀਂ ਵਿਕਣੇ ਲੱਖ ਦੇ।
ਇਹ ਲੱਖ ਹੀ ਜਾ ਕਰਦਾ ਹੈ। ਉਹ ਸਾਡੇ ਬਾਰੇ ਗੱਲ ਆ, ਇਹ
ਉਹ ਨਹੀਂ ਬਾਈ, ਹਾਂ,
ਲੱਖ ਦੀ ਫਿਰ ਵਿਕਣੀ ਨਹੀਂ।
ਤੂੰ ਲੱਖ ਦੇ ਖੜਾ ਬਾਈ।
ਹੁਣ ਆ ਦੱਸਦਾ ਵਾ ਚਾਚਾ, ਇਹ ਦੱਸਦਾ ਹੁਣ,
ਹਾਂ, ਉਹ ਨਹੀਂ ਨਾ ਹੁਣੇ
ਹਾਂ
ਇਹ
ਉਹ ਪੰਜ ਪੰਜ ਦੇ
ਛੋਟੇ।
ਹੁਣ ਦੱਸਦਾ, ਫਿਰ ਉਹ ਦੱਸਦਾ, ਫਿਰ ਉਹ
ਆ,
ਚਲੇ ਆਓ ਕਰ ਇੱਧਰ ਗੱਲ।
ਦੱਸਦਾ, ਫਿਰ ਉਹ।
ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸੁਣੋ।
ਪੰਜ ਦੇ ਆ ਉਹ।
ਹਾਂ, ਮੈਂ ਤਾਂ ਹੀ ਕਿਹਾ ਪੰਜ ਕਰ ਦੋ,
ਦੋ ਆ, ਇੱਕ ਮਿੰਟ, ਦੋ ਆ ਤੇ ਤੈਨੂੰ 5 50,000 ਦੇ ਪਾ।
ਪੰਜ ਦੇ ਦੋ, ਪਾ ਬਸ ਪੰਜ ਦੇ ਦੋ, ਗੱਲ
ਚੱਕ
ਹਾਂ ਚੱਲ
ਖਤਮ। ਲਿਆ ਸਾਈ ਦੇ,
ਪਾ 50 ਦੇ, ਚੱਲ ਪੂਰਾ
ਬਾਬਾ ਜੀ ਹੁਣ
ਲਿਆ
ਮੁੱਲ ਲਾ ਕੇ।
ਨਹੀਂ, ਆਹ ਬੱਚਾ ਹੁਣ 10,000 ਦਾ।
ਪੰਜ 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 ਲੈਣੇ ਆ।
ਬਾਬਾ ਜੀ ਦੇਖੋ ਇਹਦੇ ਵਿੱਚ ਕਿੰਨਾ ਮਾਸ ਹੋਊਗਾ?
ਲਿਆ ਤੂੰ ਸਾਈ ਦੇ,
ਨਹੀਂ
ਨਹੀਂ ਇੱਕ ਮਿੰਟ, ਮਾਸ ਕਿੰਨਾ ਹੋਊਗਾ ਇਹਦੇ ਚ?
ਨਹੀਂ, ਮਾਹ ਨਾ ਉਹ ਕਰੋ, ਮੈਨੂੰ ਵੀ ਨਾ ਮਾਰ ਪਾਓ।
ਨਹੀਂ, ਮਾਸ ਦਾ ਹੀ ਮੁੱਲ ਲਾਉਣਾ ਉਹਨੇ ਤਾਂ ਅਗਲੇ ਨੇ ਯਾਰ, ਠੀਕ ਹੈ ਨੀ? ਉਹਦਾ ਮਾਸ ਦੇਖਣਾ ਵੀ ਕਿੰਨਾ ਨਿਕਲੂਗਾ। ਜੇ ਹੁਣ ਜੂੰਦਾ 45 ਕਿਲੋ weight ਆ ਇਹਦਾ,
ਲਿਆ ਤੂੰ ਸਾਈ ਦੇ ਯਾਰ।
ਆਈ ਗਿਆ ਪੈਸੇ
ਜੇ 45
ਹਾਂ,
ਦੇਣਾ ਸਾਰੇ।
ਕਿਲੋ ਦੇ ਲਗਭਗ ਹੀ ਆ ਇਹ, ਕਿਲੋ 2 ਕਿਲੋ ਇੱਧਰ ਉੱਧਰ ਹੋਊਗਾ ਇਹ।
ਲਿਆ ਸਾਈ ਦੇ।
45 ਕਿਲੋ ਦੇ ਵਿੱਚੋਂ 22 ਕਿਲੋ ਮਾਸ ਨਿਕਲਣਾ।
ਮੈਂ ਫੜਾ 50,000 ਫੜਾ ਦੇ
500 ਦੇ ਹਿਸਾਬ ਨੂੰ ਉਹਦਾ 11,000 ਖੰਡ ਤਾਂ ਬਣਾਊਗਾ ਹੀ ਅਗਲਾ ਵਿੱਚੋਂ।
ਨਹੀਂ, ਤੂੰ ਸਾਈ ਦੇ ਦੇਣਾ ਪਹਿਲੇ 500 ਰੁਪਇਆ, ਕੋਈ ਨਹੀਂ।
500 ਰੁਪਏ ਸਾਈ।
ਦਿਓ ਦਿਓ ਕਰਾ।
ਉਰੇ ਆ ਜਾ ਤੂੰ ਹੀ, ਉਰੇ ਆ ਜਾ।
ਗਾਹ ਲੰਘ ਗਿਆ।
ਓਏ ਇੱਧਰ ਹੀ ਆ ਜਾ ਤੂੰ।
ਲਓ ਜੀ,
ਕੋਈ ਨਹੀਂ, ਕੋਈ ਨਹੀਂ, ਖੜਾ ਰਹਿਣ ਦੇ ਉਹਨੂੰ, ਲੈਣ ਦੇ ਨਜ਼ਾਰੇ।
ਪੰਜਾਂ ਦਾ ਪਹਿਲੇ ਲਿਬੜ ਲਾ, ਫਿਰ ਉਹ ਪੰਜਾਂ ਦਾ ਲਿਬੜਾਂਗੇ, ਠੀਕ ਆ?
ਓਏ ਲਿਬੜਾਂਗੇ, ਇਹ ਲਿਬੜਾਂਗੇ ਕਹੀ
ਨਹੀਂ ਨਹੀਂ, ਇਕੱਠੇ
ਲਿਬੜਾਂਗੇ।
ਜਾਂਦਾ।
ਫਿਰ ਇਕੱਠੇ ਦਾ ਵੀ ਤੈਨੂੰ ਹੁਣ ਦੱਸ ਦੇ
ਰਮਜ਼ਾਨ, ਰਮਜ਼ਾਨ ਪਤਾ ਕੀ ਗੱਲ ਹੈ,
ਉਹ ਕਿੰਨੇ ਤੂੰ ਬਾਬਾ ਅੱਛੀ ਗੱਲ ਤੂੰ
80।
ਨਾ ਨਾ,
ਯਾਰ, 80 ਤੇ
ਫੜ
ਹੋਰ ਨਾ ਕਹੀਂ ਬਾਈ।
ਮੇਰੀ ਗੱਲ ਸੁਣ।
ਨਹੀਂ
ਇੱਕ 50
ਹਾਂ, ਇਹ
ਉਹ
ਤੂੰ ਵੱਧ ਹੀ ਹੈਗਾ
ਵੀ ਦੇਖ
ਪੈਸੇ ਦਾ ਵਾਸਤੇ
ਸਾਡਾ ਭਾਈ।
ਲੈ ਕੀ ਬਾਤ।
ਗੱਲ ਸੁਣਾ, ਫਿਰ ਮੈਂ ਲੈਣੇ
ਹਾਂ,
ਆਪਾਂ ਨਹੀਂ ਬੋਲਦਾ
ਨਹੀਂ ਬੱਕਰੇ ਹੌਲੇ ਆ ਉਹ
ਨਹੀਂਗੇ ਵਾਧੂ ਦਾ ਬੱਕਰੇ ਹੌਲੇ ਬਾਬੇ।
ਇਹ ਤੇਰੇ 8 ਨੂੰ ਪੱਟੀ ਜਾਂਦੇ, ਉਹ ਵੀ ਮੇਮਣਾ 8 ਨੂੰ ਜਾਂਦਾ।
ਬੱਕਰੇ ਹੌਲੇ ਆ। ਪੂਰਾ ਫੁੱਲ ਫੁੱਲ ਮੁੱਲ ਲਾਇਆ ਆਪਾਂ।
ਹਾਂ, ਇਹ ਵੀ ਮੇਮਣੇ ਨੂੰ ਦੇਖ, ਉਹ ਵੀ ਮੇਮਣਾ ਦੇਖ।
ਆਪ ਤਿੰਨ ਨੇ।
ਮੇਰੀ ਗੱਲ ਸੁਣ ਲੈ ਭਰਾ ਮੇਰੇ,
ਉਹ ਫਿਰ ਤੈਨੂੰ
ਉਹ ਚਾਰ ਆ ਗੁਰੂ, ਆ ਦੇਖ ਫੜ ਕੇ ਦੇਖ ਆ ਲਿੱਸਾ ਮਿਲਣਾ ਕਿੰਨਾ ਕਾ।
ਅਸੀਂ ਤੇਰੇ ਦੋਖੀ ਨਹੀਂ, ਤੇਰਾ ਮਾਲ ਇਕੱਠਾ ਵਿਕਦਾ ਬਹੁਤ ਚੰਗਾ ਰਹੇਗਾ। ਜੇ ਇਹਨਾਂ ਚੋਂ ਇੱਕ ਜਾਂ ਦੋ ਵੇਚ ਤੇ ਚੰਗੇ, ਫੇਰ ਤੇਰਾ ਮਾਲ ਨਹੀਂ ਤੜਾ
ਬਈ ਹਾਂ ਬਈ ਫੜਾ ਦੇ, ਫੜਾ ਦੀਏ,
ਫੇਰ ਇਹ ਨਹੀਂ ਏਦਾਂ
ਵਿਕਣਾ।
ਫੜਾ ਦੀਏ, ਦੇਣਾ ਦੀਏ
ਵਿਕਣਾ ਹੁਣ ਤੇਰੇ ਚ ਤੇਰਾ ਵਧੀਆ ਵਜਾਂਦਾ, ਠੀਕ ਹੈ?
ਹੁਣ ਤੇਰੇ ਪੂਰੇ ਠੋਕ ਕੇ ਮੁੱਲ ਆਹੀ ਤੇਰੀ ਕੀਤੀ ਆ।
ਬਾਲੀ ਕਰਦਾ ਜਾਂ ਲਿਖਾਈ ਕਰਾ ਦਾਂਗੇ।
ਉਹ
ਚੱਲ ਚਾ, ਹੋ ਗਈ
ਆ
ਨਹੀਂ, ਲਿਖਾਈ
ਬਸ।
ਵੀਡੀਓ ਦੇ ਵਿੱਚ ਸਾਰੇ ਲੋਕ ਦੇਖਦੇ
ਨਾਲ ਤਾਂ ਨਹੀਂ ਹੋਣਾ ਰਮਜ਼ਾਨ।
ਕਿਉਂ ਨਹੀਂ ਹੁੰਦਾ?
ਹੁੰਦੇ ਆ।
ਚੱਲ ਬਾਬਾ,
1000 ਰੁਪਇਆ ਲਿਖਾਈ ਪੈਣਗੇ, 2000 ਰੁਪਇਆ,
ਉਹ ਰਮਜ਼ਾਨ
2000 ਪੈਣੀ ਆ।
2000 ਲਿਖਾਈ ਪੈਣੀ ਹੈ।
ਚੱਲ ਫੜ ਲੈ ਫਿਰ। ਚੱਲ ਚੱਲ ਬਾਬਾ ਜੀ, ਰਹਿਣ ਦੋ, ਠੀਕ
ਚਲੋ ਜੀ
ਪੱਕੇ ਗਾਣਾ ਕਰਨਾ ਹੋਣਾ
ਰਹਿਣ ਦੋ।
ਕੀ ਫਰਕ ਰਹਿ ਗਿਆ ਦੱਸ ਦੇ, ਕੀ ਫਰਕ ਰਹਿ ਗਿਆ?
ਉਹ ਨਹੀਂ, ਉਹ ਨਹੀਂ ਛੋਟੇ ਭਾਈ, ਰਹਿਣ ਦੋ।
ਫਰਕ ਹੈਗਾ।
ਕੀ ਫਰਕ ਹੈ ਦੱਸ ਦੇ, ਕੋਈ ਨਹੀਂ ਫਿਰ
ਰਮਜ਼ਾਨ
ਹੁਣ ਤੂੰ ਮੰਨ ਕੇ ਚੱਲ ਵੀ ਆ ਹੁਣ ਤੂੰ
ਬਾਬੇ ਨੇ ਜੇ 5-500 ਪਤਾ, ਆਪਾਂ ਨਹੀਂ ਕਹਿੰਦੇ।
ਦੱਸ ਦੇ ਕੀ।
ਸੱਤ ਬੱਚੇ ਮੰਨ ਲਾ, ਤੂੰ 10-10 ਦੀ ਉਹ ਕਰ ਦਿੰਦਾ ਐਂ ਦੇਖ।
ਉਹ ਜੇ ਸੱਤ ਬੱਚੇ ਨਹੀਂ ਵੀਰੇ, ਪੰਜ
ਸੱਤ
5।
ਬੱਚੇ ਆ
ਬੱਚੇ ਹੁਣ ਆ ਬੱਚੇ ਯਾਰ, ਉਹਦੇ ਮੇਲ ਦੇ
ਉਹ ਪੰਜ ਨਹੀਂ ਹੈਗੇ ਛੋਟੇ
ਵੀਰੇ।
ਥੋੜੂ ਹੈ ਯਾਰ,
ਆਹ ਕਿੱਥੋਂ ਮਿਲਦੇ ਆ?
ਵੀਰ, ਤਿੰਨ ਹੀ ਨੇ।
ਫੜ ਕੇ ਦੇਖ ਇਹਨੂੰ।
ਪੰਜ ਬੱਚੇ ਹੈ। ਇਹ ਇਹਦੇ ਨਾਲ ਨਹੀਂ ਰਲਦਾ, ਤੂੰ ਵੀ ਦੇਖ ਲੈ, ਆ ਬੱਚਾ
ਆ ਬੱਚੇ ਦਾ 32 ਕਿਲੋ ਵਜਨ ਆ, ਜਿਉਂਦਾ ਤੋਲ ਲਾ 32 ਕਿਲੋ ਹੋਊਗਾ ਇਹਦਾ, 32
ਇੱਕ ਆਹ
ਹਾਂ
ਇਹ ਉਹਦੇ ਨਾਲ ਨਹੀਂ ਰਲਦਾ।
ਤੋਂ 35 ਦੇ ਵਿੱਚ ਵਿੱਚ ਆ। ਇਹ 50 ਵਾਲੇ ਦੇ ਕਿੱਥੋਂ ਰਲ ਜੂ?
ਹਾਂ, ਚੱਕਰ ਇਹ ਆ। ਦੇ ਦੇ ਬੱਚੇ, ਤੈਨੂੰ ਵਧੀਆ ਮੁੱਲ ਲੱਗ ਗਿਆ, ਤੇਰਾ ਦਰੇ ਦਾ ਜਾਂਦਾ।
ਪੂਰਾ ਤੇਰੇ ਕੋਈ ਦੋਖੀ ਨਹੀਂ ਹੈਗੇ, ਤੂੰ
ਕੋਈ ਘਾਟ ਨਹੀਂ ਲੱਗੇ ਪੈਸੇ।
ਬਾਈ 45 4500 ਦੇ ਬੱਚੇ ਆ ਸਾਰੇ।
ਪਾਲਿਆ ਵਾ, ਮਿਹਨਤ ਕੀਤੀ ਆ, ਤੇਰਾ ਇਕੱਠਾ ਮਾਲ ਵਿਕਦਾ, ਚਾਰ ਪੈਸੇ ਇਕੱਠੇ ਆਉਂਦੇ ਆ। ਦੇਖ ਲੈ ਮੌਕਾ ਵਾ, ਫੜਾ ਯਾਰ ਸਾਈ ਦੇ ਉਹਨੂੰ, ਦੇ ਸਾਈ ਉਹਨੂੰ।
ਜਿਹੜਾ ਬੜਾ ਵਧੀਆ ਰਹੇਗਾ ਕੋਈ ਨਾ ਸੌਦਾ ਠਹਿਰ ਕੇ ਰਾਈ ਦਾ ਦੇ ਦਿੰਦੇ ਆ।
ਚਲ ਉਧਰ ਪਹਿਲੇ ਗੱਲ ਸੁਣ ਲਾ। ਕੋਈ ਨਹੀਂ, ਕੋਈ ਗੱਲ ਸੁਣ ਲਾ, ਕੋਈ ਨਹੀਂ, ਸੁਣ ਲੈਂਦੇ, ਰਹਿ ਕਰ ਲੋ, ਰਹਿ ਕਰਨਾ ਚਾਹੀਦਾ।
ਗੱਲ ਸੁਣ ਲੈ, ਕੋਈ ਨਹੀਂ, ਜਾ ਰਹਿ ਕਰ ਲੋ, ਰਹਿ ਕਰਨੀ ਜ਼ਰੂਰੀ ਆ।
ਕਿੰਨੇ ਨਾਲ ਲਿਬੜ ਦਾਂਗਾ?
ਹਾਂ, 80,000 ਰੁਪਏ ਦਰੇ ਦਾ ਲਾਤੇ।
ਕਿੰਨੇ ਨਾਲ ਲਿਬੜਦਾ ਸੀ? ਅੱਛਾ, ਮੰਗਦੇ ਲਿਬੜ ਦੀ ਗੱਲ ਕਰਦੇ।
ਦਰੀ ਦੇ ਲਾਤੇ।
ਫਿਰ 80 ਦਰੇ ਦਾ ਲਾਤੇ।
ਦਰੇ ਦਾ ਦੜੇ
ਅੱਛਾ ਦਰੀ
ਹਾਂ,
ਦਾ ਨਹੀਂ ਲਾਇਆ।
ਰਮਜ਼ਾਨ 45 4500 ਦੇ ਆ
ਦਰੇ ਦਾ ਹੀ ਲਾਤੇ।
ਠੀਕ ਹੈ, ਇਹ ਹਿੰਦੀ
ਬਾਅਦ ਤਿੰਨੇ ਪੰਜ
ਉਹ ਮੈਂ ਤੇ ਉਹ ਇਸੀ ਕਰਕੇ ਆਪਾਂ ਬਾਲਾ ਵਧਿਆ ਨਹੀਂ, ਫਿਰ ਤਾਂ
ਬੋਲਦਾ ਹੈਗਾ ਪੂਰੀ, ਠੀਕ ਹੈ।
ਇਹ ਹੁਣ ਜਾ ਤੂੰ ਤਾਂ ਪੱਕਾ ਪਰ ਨਾ।
ਉਹੀ ਉਹਨੂੰ ਸਮਝਾਈਦਾ। ਚਾ ਫਿਰ ਤੂੰ 5 ਦੇ ਦੇ, ਆਪਾਂ ਉਧਰ ਵੀ ਗਿਆ ਤਾਂ 5 ਦੇ ਦੇ।
ਬੋਕ ਛੱਡ ਕੇ ਬਾਕੀ ਆ ਸਾਰੇ ਸੀਗੇ।
ਹਾਂ, ਸਾਰੇ ਸੀਗੇ।
ਚੱਲ ਬੋ ਕੋਈ ਵਿੱਚੇ ਆਪਣਾ ਵਿੱਚੇ ਪਾ ਲੈ
ਚਲੋ ਗੱਲ ਬਣਦੀ ਆ ਨਹੀਂ ਬਣਦੀ ਉਹ ਗੱਲ ਪਰਾਂ ਦੀ ਆ, ਰੁਪਈਏ ਫੁੱਲ ਲੱਗ ਗਏ।
ਬੋਕ ਵੀ ਪਾ ਦਊਗਾ, ਉਹ ਵੀ ਲੈ ਲਾਂਗੇ ਵਿੱਚ, ਕੋਈ ਨਹੀਂ।
ਉਹ ਤੂੰ ਲਏਗਾ?
ਨਹੀਂ, ਵਿੱਚ ਲੈ ਲਾਂਗੇ, ਉਹ ਵੀ ਦੇ ਦਊਗਾ ਤਾਂ।
ਅੱਛਾ,
ਉਹ ਵਿੱਚ ਦੇ ਦਊਗਾ, ਹਜ਼ਾਰ ਹਜ਼ਾਰ ਹੋਰ ਪਾ ਦਾਂਗੇ 10 ਦਾ।
ਆਓ ਆ ਗਿਆ ਬਾਈ।
ਨਹੀਂ ਹੋਣੇ।
ਚੱਲ ਆ ਜਾ ਯਾਰ।
ਚੱਲ ਬਾਈ, ਫੇਰ ਨਹੀਂ ਹੋਣਾ ਹੈਗਾ, ਗੱਲਬਾਤ ਨਹੀਂ ਸਿਰੇ ਲੱਗਣੀ ਹੈਗੀ। ਕੇਰਾਂ ਮੁੱਲ ਲੱਗ ਗਿਆ 80,000, ਲਿਖਾਈ ਵੀ ਠੀਕ ਆ।
80,000 ਰੁਪਏ ਲੱਗ ਗਏ, ਲਿਖਾਈ ਵੀ।
ਆਹ ਦੇਖੋ, ਆਹ ਨਗਦ ਸੀਗੇ ਆਪਣੇ 10 ਬਾਈ 10, ਇਹਦੇ ਵਿੱਚ ਵੱਡੇ ਛੋਟੇ ਪਾ ਕੇ ਸਾਰੇ ਵਿੱਚ ਵੱਡੇ ਵੀ ਹੈਗੇ ਨੇ, ਦੋ ਤਿੰਨ ਨਗ ਛੋਟੇ ਵੀ ਹੈਗੇ ਨੇਗੇ, ਪੱਠਾਂ ਵੀ ਹੈਗੀਆਂ ਨੇ ਇਹਦੇ ਵਿੱਚ।
10
ਨਹੀਂ, ਸਾਰੇ ਖੱਸੀ ਹੈ ਜੀ।
ਸਾਰੇ ਬੱਕਰੇ ਨੇ ਬਾਈ, ਸਾਰੇ ਬੱਕਰੇ ਨੇ, ਪੱਠ ਇਹਦੇ ਵਿੱਚ ਕੋਈ ਨਹੀਂ ਹੈਗੀ। ਠੀਕ ਹੈ, ਚਲੋ ਗੱਲ ਆਈ ਗਈ, ਧੰਨਵਾਦ।
80 ਬੱਕਰੇ ਨੇ, ਪੱਠਾ ਹੁੰਦੀ ਆ ਤਾਂ ਗੱਲ ਹੀ ਬਾਤ ਹੋਰ ਸੀਗੀ।